ਅਕਾਲੀ ਦਲ ਨੂੰ ਅੱਜ ਮਿਲੇਗਾ ਨਵਾਂ ਪ੍ਰਧਾਨ। ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਗਿਆਰਾਂ ਵਜੇ ਸ਼ੁਰੂ ਹੋਵੇਗਾ ਜਨਰਲ ਇਜਲਾਸ। ਸੁਖਬੀਰ ਸਿੰਘ ਬਾਦਲ ਨੂੰ ਮੁੜ ਮਿਲ ਸਕਦੀ ਹੈ ਕਮਾਨ। ਸੂਬੇ ਭਰ 'ਚ ਸੜਕਾਂ ਤੇ ਉਤਰੀ ਪੁਲਿਸ, ਰਾਤ ਭਰ ਚਲਾਇਆ operation satark. ਜਲੰਧਰ ਤੇ ਅੰਮ੍ਰਿਤਸਰ ਦੇ ਵਿੱਚ ਡੀਜੀਪੀ ਗੌਰਵ ਯਾਦਵ ਨੇ ਖੁਦ ਸਾਂਭੀ ਕਮਾਨ। ਤਰਨਤਾਰਨ ਦੇ ਪੱਟੀ 'ਚ ਐਨਕਾਊਂਟਰ ਤੋਂ ਬਾਅਦ ਬਦਮਾਸ਼ ਕਾਬੂ। ਕਈ ਮਾਮਲਿਆਂ ਦੇ ਵਿੱਚ ਵਾਂਟਡ ਸੀ ਹਰਿੰਦਰ ਸਿੰਘ। ਪੁਲਿਸ ਦੇ ਨਾਲ ਮੁਕਾਬਲੇ 'ਚ ਬਦਮਾਸ਼ ਦੇ ਪੈਰ ਦੇ ਵਿੱਚ ਲੱਗੀ ਗੋਲੀ। ਦੋ ਧਿਰਾਂ 'ਚ ਵਿਵਾਦ ਦੇ ਵਿੱਚ ਚੰਡੀਗੜ੍ਹ ਜ਼ੀਰਕਪੁਰ ਬਾਰਡਰ ਤੇ ਚੱਲੀਆਂ ਗੋਲੀਆਂ। ਵੱਖ-ਵੱਖ ਕਾਰਾਂ ਦੇ ਵਿੱਚ ਸਵਾਰ ਸਨ ਦੋਵੇਂ ਤਰ੍ਹਾਂ ਦੇ ਲੋਕ। ਫਾਇਰਿੰਗ ਦੇ ਦੌਰਾਨ ਕਾਰਾਂ ਦੇ ਟੁੱਟੇ ਸ਼ੀਸ਼ੇ। ਗਿੱਦੜਬਾਹਾ 'ਚ ਤੇਜ਼ ਹਨੇਰੀ ਕਰਕੇ ਨਹਿਰ ਦੇ ਵਿੱਚ ਡਿੱਗੀ ਬਾਈਕ। ਪਤੀ ਪਤਨੀ ਤੇ ਬੱਚਾ ਨਹਿਰ ਦੇ ਵਿੱਚ ਰੁੜੇ। ਲੋਕਾਂ ਨੇ ਪਿਓ ਪੁੱਤ ਨੂੰ ਬਚਾਇਆ। ਮਹਿਲਾ ਦੀ ਭਾਲ ਜਾਰੀ। ਦਿੱਲੀ ਐਨਸੀਆਰ ਦੇ ਵਿੱਚ ਆਇਆ ਤੇਜ਼ ਤੂਫਾਨ, ਜੜ੍ਹਾਂ ਤੋਂ ਉਖੜੇ ਦਰਖਤ, ਕਈ ਥਾਈਂ ਡਿੱਗੇ ਖੰਭੇ। ਤੇਜ਼ ਹਨੇਰੀ ਕਰਕੇ ਫਲਾਈਟਸ ਵੀ ਹੋਈਆਂ ਲੇਟ। ਮੁੱਖ ਮੰਤਰੀ ਭਗਵੰਤ ਮਾਨ ਦੀ ਅੱਜ ਕਿਸਾਨਾਂ ਦੇ ਨਾਲ ਮਿਲਣੀ। ਪੀਏਯੂ ਲੁਧਿਆਣਾ ਦੇ ਵਿੱਚ ਕਿਸਾਨਾਂ ਦੇ ਨਾਲ ਕਰਨਗੇ ਸੰਵਾਦ। ਖੇਤੀ ਨਾਲ ਜੁੜੇ ਵੱਖ-ਵੱਖ ਮਸਲਿਆਂ ਤੇ ਹੋਵੇਗੀ ਚਰਚਾ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news eighteen punjab. ਮੈਂ ਹਾਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਬੁਲੇਟਿਨ ਦੇ ਵਿੱਚ ਸਵਾਗਤ ਹੈ। ਸ਼ੁਰੂਆਤ ਕਰਨ ਜਾ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਅਕਾਲੀ ਦਲ ਨੂੰ ਅੱਜ ਨਵਾਂ ਪ੍ਰਧਾਨ ਮਿਲੇਗਾ। ਪਾਰਟੀ ਡੈਲੀਗੇਟਸ ਨਵਾਂ ਪ੍ਰਧਾਨ ਚੁਣਨਗੇ। ਅੰਮ੍ਰਿਤਸਰ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ 'ਚ ਜਨਰਲ ਹਾਊਸ ਦੀ ਬੈਠਕ ਹੋਣ ਜਾ ਰਹੀ ਹੈ। ਗਿਆਰਾਂ ਵਜੇ ਦਰਅਸਲ ਜਨਰਲ ਹਾਊਸ ਦੀ ਇਹ ਬੈਠਕ ਰੱਖੀ ਗਈ ਹੈ। ਇੱਕ ਸੌ ਸਤਾਰਾਂ ਹਲਕਿਆਂ ਤੋਂ ਆਏ ਪੰਜ ਸੌ ਸਤਾਹਠ ਡੈਲੀਗੇਟਸ ਪ੍ਰਧਾਨ ਦੀ ਚੋਣ ਕਰਨਗੇ। ਸੁਖਬੀਰ ਸਿੰਘ ਬਾਦਲ ਨੂੰ ਮੁੜ ਕਮਾਨ ਮਿਲ ਸਕਦੀ ਹੈ। ਜੀ ਸੰਭਾਵਨਾ ਹੈ ਕਿ ਸੁਖਬੀਰ ਬਾਦਲ ਦੇ ਨਾਂ ਨੂੰ ਕੋਈ ਚੁਣੌਤੀ ਨਾ ਮਿਲੇ ਅਤੇ ਦੁਬਾਰਾ ਪ੍ਰਧਾਨ ਚੁਣੇ ਜਾਣ। ਬਲਵਿੰਦਰ ਸਿੰਘ ਭੂੰਦੜ ਪਾਰਟੀ ਦੇ ਸਰਪ੍ਰਸਤ ਬਣਾਏ ਜਾ ਸਕਦੇ ਨੇ। ਪਾਰਟੀ ਦੀ ਤਿੰਨ ਮਹੀਨੇ ਚੱਲੀ ਮੈਂਬਰਸ਼ਿਪ ਡਰਾਈਵ ਤੋਂ ਬਾਅਦ ਅੱਜ ਪ੍ਰਧਾਨ ਚੁਣਿਆ ਜਾਵੇਗਾ। ਸਕੱਤਰ ਜਨਰਲ ਦੇ ਅਹੁਦੇ ਦੇ ਲਈ ਕਈ ਦਾਅਵੇਦਾਰ ਨੇ। ਸਭ ਤੋਂ ਅੱਗੇ ਦਲਜੀਤ ਸਿੰਘ ਚੀਮਾ ਤੇ ਮਹੇਸ਼ਿੰਦਰ ਸਿੰਘ ਗਰੇਵਾਲ ਨੇ। ਸੁਖਬੀਰ ਬਾਦਲ ਨੇ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ ਤੇ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਪਾਰਟੀ ਦੀ ਵਰਕਿੰਗ ਕਮੇਟੀ ਨੇ ਅਸਤੀਫਾ ਮਨਜ਼ੂਰ ਵੀ ਕਰ ਲਿਆ ਸੀ। ਸੁਖਬੀਰ ਬਾਦਲ ਪਹਿਲੀ ਵਾਰ ਦਸੰਬਰ ਦੋ ਹਜ਼ਾਰ ਅੱਠ ਦੇ ਵਿੱਚ ਪਾਰਟੀ ਦੇ ਪ੍ਰਧਾਨ ਬਣੇ ਸਨ ਤੇ ਅੱਜ ਮੁੜ ਤੋਂ ਨਵੇਂ ਪ੍ਰਧਾਨ ਦੀ ਜੋ ਕਿ ਚੋਣ ਹੋ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਇਜਲਾਸ ਰੱਖਿਆ ਗਿਆ, ਜਿਸ ਦੌਰਾਨ ਡੈਲੀਗੇਟਸ ਦੇ ਡੈਲੀਗੇਟਸ ਦੇ ਵੱਲੋਂ ਨਵੇਂ ਪ੍ਰਧਾਨ ਦੀ ਚੋਣ ਕੀਤੀ ਜਾਵੇਗੀ। ਤਾਂ ਗਿਆਰਾਂ ਵਜੇ ਜਨਰਲ ਹਾਊਸ ਦੀ ਬੈਠਕ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੋਣ ਜਾ ਰਹੀ ਹੈ। ਇਸੇ ਖਬਰ ਤੇ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਰਾਜੀਵ ਸ਼ਰਮਾ ਜੁੜੇ ਹੋਏ ਨੇ। ਰਾਜੀਵ, ਆਖਿਰਕਾਰ ਅੱਜ ਉਹ ਸਮਾਂ ਆ ਗਿਆ ਜਦੋਂ ਕਿ ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲ ਜਾਵੇਗਾ। ਜਨਰਲ ਇਜਲਾਸ ਹੋਣ ਜਾ ਰਿਹਾ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ। ਫਿਲਹਾਲ ਕੀ ਕੁਝ ਜਾਣਕਾਰੀ, ਕਿਸ ਤਰੀਕੇ ਦੀਆਂ ਤਸਵੀਰਾਂ, ਕਿਵੇਂ ਦੀ ਤਿਆਰੀ?
ਆ ਬਿਲਕੁਲ ਪਰਮਿੰਦਰ, ਅੱਜ ਅਕਾਲੀ ਦਲ ਨੂੰ ਨਵੇਂ ਪ੍ਰਧਾਨ ਜੋ ਹੈ ਉਹ ਮਿਲਣ ਦੀ ਪੂਰੀ ਪੂਰੀ ਅੱਜ ਤਿਆਰੀ ਜਿਹੜੀ ਉਹ ਕੀਤੀ ਗਈ ਹੈ ਔਰ ਤੇਜਾ ਸਿੰਘ ਸਮੁੰਦਰੀ ਹਾਲ ਜੋ ਕਿ ਐਸਜੀਪੀਸੀ ਦਾ ਮੁੱਖ ਦਫ਼ਤਰ ਵੀ ਹੈ ਔਰ ਉੱਥੇ ਜਦੋਂ ਪਹਿਲਾਂ ਪਹਿਲੀ ਵਾਰ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਗਿਆ ਸੀ ਤਾਂ ਉਸ ਵੇਲੇ ਵੀ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਉਸ ਵੇਲੇ ਮਰਹੂਮ ਪ੍ਰਕਾਸ਼ ਸਿੰਘ ਬਾਦਲ ਦੀ ਮੌਜੂਦਗੀ ਦੇ ਵਿੱਚ ਇਹ ਕਾਰਵਾਈ ਹੋਈ ਸੀ। ਤਾਂ ਹੁਣ ਇੱਕ ਵਾਰ ਮੁੜ ਤੋਂ ਫਿਰ ਉਸੇ ਤਰੀਕੇ ਦਾ ਮਾਹੌਲ ਜਿਹੜਾ ਉਹ ਅੱਜ ਬਣਦਾ ਹੋਇਆ ਨਜ਼ਰ ਆ ਰਿਹਾ। ਬਲਵਿੰਦਰ ਸਿੰਘ ਭੂੰਦੜ ਕੱਲ ਹੀ ਜੋ ਹੈ ਅੰਮ੍ਰਿਤਸਰ ਪਹੁੰਚ ਚੁੱਕੇ ਸੀ। ਉਹਨਾਂ ਤੋਂ ਇਲਾਵਾ ਹੋਰ ਜਿਹੜੇ ਤਮਾਮ ਸੀਨੀਅਰ ਆਗੂ ਨੇ ਅਕਾਲੀ ਦਲ ਦੇ ਉਹ ਵੀ ਅੰਮ੍ਰਿਤਸਰ ਪਹੁੰਚ ਰਹੇ ਨੇ। ਤਾਂ ਅੱਜ ਗਿਆਰਾਂ ਵਜੇ ਦੇ ਕਰੀਬ ਇਹ ਕਾਰਵਾਈ ਜਿਹੜੀ ਹੈ ਉਹ ਸ਼ੁਰੂ ਹੋਣੀ ਹੈ। ਤਾਂ ਇਹੀ ਹਰ ਇੱਕ ਦੇ ਜ਼ਿਹਨ ਦੇ ਵਿੱਚ ਵੱਡਾ ਸਵਾਲ ਬਣਿਆ ਹੋਇਆ ਕਿ ਆਖਿਰਕਾਰ ਅਕਾਲੀ ਦਲ ਦਾ ਹੁਣ ਨਵਾਂ ਪ੍ਰਧਾਨ ਕੌਣ ਹੋਏਗਾ। ਹਾਲਾਂਕਿ ਜ਼ਿਆਦਾ ਚਰਚਾਵਾਂ ਇਹੀ ਨੇ ਕਿ ਸੁਖਬੀਰ ਬਾਦਲ ਨੂੰ ਹੀ ਮੁੜ ਜਿਹੜੀ ਕਮਾਨ ਹੈ ਉਹ ਪਾਰਟੀ ਦੇ ਆਗੂ ਜਾਂ ਜਿਹੜੇ ਡੈਲੀਗੇਟ ਨੇ ਉਹ ਸੌਂਪ ਸਕਦੇ ਨੇ, ਪਰ ਇੰਤਜ਼ਾਰ ਕਰਨਾ ਹੋਏਗਾ ਕਿ ਕਿਸ ਨੂੰ ਕਮਾਨ ਮਿਲਦੀ ਹੈ, ਕਿਉਂਕਿ ਫਿਲਹਾਲ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਨੇ ਔਰ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਅਹੁਦੇ ਤੋਂ ਅਸਤੀਫਾ ਦਿੱਤਾ ਗਿਆ ਸੀ।
ਜੀ।
ਤਾਂ ਅੱਜ ਇੱਕ ਵੱਡਾ ਦਿਨ ਹੈ ਅਕਾਲੀ ਦਲ ਦੇ ਆਉਣ ਵਾਲੇ ਜਿਹੜੇ ਭਵਿੱਖ ਨੂੰ ਜੋ ਤੈਅ ਕਰੇਗਾ ਕਿ ਕਿਸ ਨੂੰ ਇਸ ਦੀ ਕਮਾਨ ਮਿਲਦੀ ਹੈ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਅਕਾਲੀ ਦਲ ਨੂੰ ਕਿੰਨਾ ਕੁ ਜਿਹੜਾ ਨਵਾਂ ਪ੍ਰਧਾਨ ਹੈ ਉਹ ਮਜ਼ਬੂਤ ਕਰਨ ਦੇ ਵਿੱਚ ਕਾਮਯਾਬ ਹੁੰਦਾ। ਤਾਂ ਗਿਆਰਾਂ ਵਜੇ ਦੇ ਕਰੀਬ ਜਿਹੜੀ ਕਾਰਵਾਈ ਹੈ ਉਹ ਸ਼ੁਰੂ ਹੋਣ ਜਾ ਰਹੀ ਹੈ। ਜੀ
ਰਾਜੀਵ, ਗਿਆਰਾਂ ਵਜੇ ਜੋ ਕਿ ਕਾਰਵਾਈ ਇਜਲਾਸ ਸ਼ੁਰੂ ਹੋਵੇਗਾ ਤਾਂ ਕੀ ਮੰਨਿਆ ਜਾਵੇ ਕਿ ਕਿੰਨੇ ਕੁ ਸਮੇਂ ਤੱਕ, ਕਿੰਨੇ ਟਾਈਮ ਦੇ ਵਿੱਚ ਇਹ ਪ੍ਰਕਿਰਿਆ ਪੂਰੀ ਹੋ ਜਾਵੇਗੀ ਤੇ ਨਵੇਂ ਪ੍ਰਧਾਨ ਦੀ ਚੋਣ ਕਰ ਲਈ ਜਾਵੇਗੀ?
ਦੇਖੋ, ਇਸ ਬਾਰੇ ਸਪਸ਼ਟ ਤੌਰ ਤੇ ਤਾਂ ਨਹੀਂ ਕਿਹਾ ਜਾ ਸਕਦਾ, ਪਰ ਇੱਕ ਘੰਟੇ ਤੋਂ ਲੈ ਕੇ ਦੋ ਘੰਟੇ ਦੇ ਵਿੱਚ ਵਿੱਚ, ਕਿਉਂਕਿ ਪੂਰਾ ਇੱਕ ਜਿਹੜਾ ਮਰਿਆਦਾ ਹੁੰਦੀ ਹੈ ਅਕਾਲੀ ਦਲ, ਕਿਉਂਕਿ ਇੱਕ ਪੰਥਕ ਪਾਰਟੀ ਵੀ ਹੈ ਔਰ ਇੱਕ ਧਾਰਮਿਕ ਜਥੇਬੰਦੀ ਦਾ ਜਿਹੜਾ ਮੁੱਖ ਦਫ਼ਤਰ ਹੈ ਉੱਥੇ ਇਹ ਇਜਲਾਸ ਬੁਲਾਇਆ ਜਾਣਾ, ਤਾਂ ਜਿਹੜੀਆਂ ਰਵਾਇਤਾਂ ਹੁੰਦੀਆਂ ਨੇ ਸਿੱਖ ਧਰਮ ਦੀਆਂ ਉਸ ਮੁਤਾਬਕ ਇਹ ਸਾਰੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਣੀ ਹੈ। ਤਾਂ ਉਸ ਦੇ ਵਿੱਚ ਸਮਾਂ ਜ਼ਰੂਰ ਲੱਗਦਾ, ਪਰ ਕਿਉਂਕਿ ਸਾਰੇ ਡੈਲੀਗੇਟ ਜਿਹੜੇ ਨੇ ਮੁੜ ਤੋਂ ਇਹਨਾਂ ਨੇ ਆਪਣੇ ਪ੍ਰਧਾਨ ਦੀ ਚੋਣ ਕਰਨੀ ਹੈ, ਲਾਜ਼ਮੀ ਤੌਰ ਤੇ ਉੱਥੇ ਤਕਰੀਰਾਂ ਵੀ ਹੋਣਗੀਆਂ, ਹਰ ਇੱਕ ਦੇ ਜਿਹੜੇ ਸੁਝਾਅ ਨੇ, ਮਸ਼ਵਰੇ ਨੇ, ਹਰ ਇੱਕ ਦੀ ਰਾਏ ਜਿਹੜੀ ਹੈ ਉਹ ਲਈ ਜਾਣੀ ਹੈ, ਤਾਂ ਸਮਾਂ ਜ਼ਰੂਰ ਲੱਗ ਸਕਦਾ, ਪਰ ਇੱਕ ਵਜੇ ਦੇ ਆਸ-ਪਾਸ ਉਮੀਦ ਹੈ ਕਿ ਅਕਾਲੀ ਦਲ ਦੇ ਨਵੇਂ ਪ੍ਰਧਾਨ ਦੇ ਨਾਮ ਦੀ ਜਿਹੜੀ ਹੈ ਅਨਾਉਂਸਮੈਂਟ ਹੈ ਉਹ ਕਰ ਦਿੱਤੀ ਜਾਏਗੀ।
ਜੀ
ਜੀ।
ਆ ਠੀਕ ਹੈ ਰਾਜੀਵ, ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਅਕਾਲੀ ਦਲ ਨੂੰ ਅੱਜ ਨਵਾਂ ਪ੍ਰਧਾਨ ਮਿਲ ਜਾਵੇਗਾ, ਪਾਰਟੀ ਡੈਲੀਗੇਟਸ ਨਵਾਂ ਪ੍ਰਧਾਨ ਚੁਣਨਗੇ। ਦਰਅਸਲ ਅੰਮ੍ਰਿਤਸਰ ਦੇ ਵਿੱਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਠੀਕ ਗਿਆਰਾਂ ਵਜੇ ਜਨਰਲ ਹਾਊਸ ਦੀ ਬੈਠਕ ਹੋਣ ਜਾ ਰਹੀ ਹੈ। ਅੱਗੇ ਵਧਾਂਗੇ ਤੇ ਗੱਲ ਕਰਾਂਗੇ ਦਿੱਲੀ ਦੀ, ਜਿੱਥੇ ਕਿ ਕੱਲ ਸ਼ਾਮ ਨੂੰ ਤੇਜ਼ ਹਨੇਰੀ ਆਈ ਹੈ। ਹਨੇਰੀ ਤੂਫਾਨ ਕਰਕੇ ਕਈ ਜਗ੍ਹਾ ਹਾਦਸੇ ਵਾਪਰੇ ਨੇ, ਕਈ ਥਾਈਂ ਖੰਭੇ ਤੱਕ ਡਿੱਗੇ ਤੇ ਕਈ ਦਰਖਤ ਵੀ ਉਖੜ ਕੇ ਹੇਠਾਂ ਡਿੱਗੇ। ਤੂਫਾਨ ਕਰਕੇ ਕਈ ਫਲਾਈਟਸ ਵੀ ਲੇਟ ਹੋ ਗਈਆਂ। ਦਿੱਲੀ ਦੇ ਵਿੱਚ ਤੂਫਾਨ ਕਰਕੇ ਇੱਕ ਇਮਾਰਤ ਵੀ ਡਿੱਗੀ ਹੈ ਤੇ ਇੱਕ ਮੌਤ ਵੀ ਹੋਈ ਹੈ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿਸ ਤਰੀਕੇ ਦੇ ਨਾਲ ਤੇਜ਼ ਹਨੇਰੀ ਦੇ ਕਾਰਨ ਵੱਡੇ ਪੱਧਰ ਤੇ ਜੋ ਕਿ ਨੁਕਸਾਨ ਹੋਇਆ। ਕਈ ਜਗ੍ਹਾਵਾਂ ਤੇ ਇਹ ਹਾਦਸੇ ਵਾਪਰੇ ਨੇ। ਦਰਅਸਲ ਹਨੇਰੀ ਤੂਫਾਨ ਦੇ ਕਰਕੇ ਵੱਖ-ਵੱਖ ਜਗ੍ਹਾਵਾਂ ਤੇ ਜੋ ਕਿ ਹਾਦਸੇ ਦੀਆਂ ਤਸਵੀਰਾਂ ਆ ਸਾਹਮਣੇ ਆਈਆਂ ਨੇ। ਵੱਡੇ ਵੱਡੇ ਦਰਖਤ ਜੋ ਕਿ ਉਖੜ ਕੇ ਹੇਠਾਂ ਡਿੱਗ ਗਏ। ਤੂਫਾਨ ਕਰਕੇ ਕਈ ਫਲਾਈਟਸ ਵੀ ਆ ਲੇਟ ਹੋਈਆਂ ਨੇ। ਤਾਂ ਜਿਸ ਜਗ੍ਹਾਵਾਂ ਤੇ ਇਹ ਵੱਡੇ ਵੱਡੇ ਦਰਖਤ ਸੜਕਾਂ ਤੇ ਡਿੱਗੇ ਹੋਏ ਨਜ਼ਰ ਆ ਰਹੇ ਨੇ, ਉੱਥੇ ਆਵਾਜਾਈ ਪੂਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਕਈ ਵਾਹਨ ਵੀ ਜਿਹੜੇ ਕਿ ਦਰਖਤਾਂ ਦੇ ਹੇਠਾਂ ਆ ਗਏ। ਇੱਕ ਦਰਖਤ ਦੇ ਹੇਠਾਂ ਗੱਡੀ ਨਜ਼ਰ ਆ ਰਹੀ ਹੈ, ਇੱਕ ਦਰਖਤ ਦੇ ਹੇਠਾਂ ਕਿਸੇ ਦਾ ਮੋਟਰਸਾਈਕਲ ਫਸਿਆ ਹੋਇਆ ਤਸਵੀਰਾਂ ਦੇ ਵਿੱਚ ਵੇਖਿਆ ਜਾ ਸਕਦਾ ਹੈ। ਤਾਂ ਦਿੱਲੀ ਦੇ ਵਿੱਚ ਤੂਫਾਨ ਕਰਕੇ ਇੱਕ ਇਮਾਰਤ ਵੀ ਡਿੱਗੀ ਹੈ। ਇਮਾਰਤ ਡਿੱਗਣ ਦੀਆਂ ਤਸਵੀਰਾਂ ਜਿਹੜੀਆਂ ਵੀ ਸਾਹਮਣੇ ਆਈਆਂ ਨੇ, ਜਿੱਥੇ ਕਿ ਇੱਕ ਮੌਤ ਹੋਈ ਵੀ ਦੱਸੀ ਜਾ ਰਹੀ ਹੈ ਤੇ ਗੱਡੀਆਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿਉਂਕਿ ਜਿਸ ਗੱਡੀ ਤੇ ਵੀ ਦਰਖਤ ਡਿੱਗਿਆ, ਆ ਭਾਰੀ ਦਰਖਤ ਡਿੱਗੇ ਨੇ, ਆ ਤਾਂ ਉਸ ਤੋਂ ਬਾਅਦ ਚ ਗੱਡੀਆਂ ਦੀ ਹਾਲਤ ਕਿਸ ਤਰੀਕੇ ਦੀ ਉਹ ਵੀ ਤਸਵੀਰਾਂ 'ਚ ਵੇਖਿਆ ਜਾ ਸਕਦਾ ਕਿ ਪੂਰੀ ਤਰ੍ਹਾਂ ਗੱਡੀਆਂ ਚਕਨਾਚੂਰ ਹੋ ਗਈਆਂ, ਪੂਰੀ ਤਰ੍ਹਾਂ ਪ੍ਰੈਸ ਹੋ ਗਈਆਂ। ਤਾਂ ਦਿੱਲੀ ਦੀ, ਦੇਸ਼ ਦੀ ਰਾਜਧਾਨੀ ਦਿੱਲੀ ਦੀਆਂ ਤਸਵੀਰਾਂ ਨੇ, ਜਿੱਥੇ ਕਿ ਕੱਲ੍ਹ ਸ਼ਾਮ ਨੂੰ ਤੇਜ਼ ਹਨੇਰੀ ਆਈ, ਤੂਫਾਨ ਆਇਆ ਤੇ ਉਸ ਦੇ ਬਾਅਦ ਕਈ ਜਗ੍ਹਾਵਾਂ ਤੇ ਇਸ ਤਰੀਕੇ ਦੇ ਹਾਦਸੇ ਵਾਪਰ ਗਏ। ਵੱਡੇ ਵੱਡੇ ਦਰਖਤ ਸਨ, ਉਹ ਵੀ ਉਖੜ ਕੇ ਹੇਠਾਂ ਡਿੱਗੇ ਤੇ ਕਈ ਜਗ੍ਹਾਵਾਂ ਤੇ ਵਾਹਨ, ਗੱਡੀਆਂ, ਮੋਟਰਸਾਈਕਲ ਉਹ ਵੀ ਦਰਖਤਾਂ ਦੇ ਹੇਠਾਂ ਆ ਗਏ। ਇੱਕ ਜਗ੍ਹਾ ਤੇ ਤੁਹਾਨੂੰ ਤਸਵੀਰ ਵਿਖਾ ਰਹੇ ਜਿੱਥੇ ਕਿ ਇੱਕ ਇਮਾਰਤ ਵੀ ਡਿੱਗੀ ਹੈ। ਇਹ ਇਮਾਰਤ ਵੀ ਡਿੱਗੀ ਹੈ ਤੇ ਇਸ ਇਮਾਰਤ ਡਿੱਗਣ ਦੇ ਚੱਲਦਿਆਂ ਇੱਕ ਆ ਮੌਤ ਵੀ ਹੋ ਗਈ ਹੈ। ਵੱਖ-ਵੱਖ ਜਗ੍ਹਾਵਾਂ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ, ਕਿਤੇ ਦਰਖਤ ਡਿੱਗੇ, ਕਿਤੇ ਇਮਾਰਤ ਡਿੱਗੀ, ਕਿਸੇ ਜਗ੍ਹਾ ਤੇ ਬਿਜਲੀ ਵਾਲੇ ਖੰਭੇ ਡਿੱਗੇ, ਕਿਉਂਕਿ ਜਦੋਂ ਬਹੁਤ ਤੇਜ਼ ਤੂਫਾਨ ਆਉਂਦਾ, ਤੇਜ਼ ਹਨੇਰੀ ਆਉਂਦੀ ਹੈ ਤੇ ਇਸ ਤਰੀਕੇ ਦੀਆਂ ਤਸਵੀਰਾਂ ਜੋ ਕਿ ਕੈਮਰੇ ਦੇ ਵਿੱਚ ਕੈਦ ਹੁੰਦੀਆਂ ਨੇ। ਜੋ ਤਸਵੀਰਾਂ ਦਿੱਲੀ ਤੋਂ ਸਾਹਮਣੇ ਆਈਆਂ ਨੇ ਕਿ ਕਿਤੇ ਇਮਾਰਤ ਡਿੱਗੀ, ਕਿਤੇ ਵੱਡੇ ਵੱਡੇ ਦਰਖਤ ਰੋਡ ਤੇ ਆ ਕੇ ਡਿੱਗੇ, ਜਿਸ ਦੇ ਨਾਲ ਆਵਾਜਾਈ ਵੀ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੋਈ। ਕਈ ਵਾਹਨਾਂ ਦਾ ਬੁਰੀ ਤਰ੍ਹਾਂ ਇੱਕ ਤਰੀਕੇ ਦੇ ਨਾਲ ਨੁਕਸਾਨ ਹੋਇਆ, ਗੱਡੀਆਂ ਪੂਰੀ ਤਰ੍ਹਾਂ ਦੇ ਨਾਲ ਪ੍ਰੈਸ ਹੋ ਗਈਆਂ।
मौके पे पहुंचे तो हमें पता चला यार चंद्र विहार ए सेवन में सिक्स फ्लोर कंस्ट्रक्ट हो रहा था। अंडर कंस्ट्रक्शन फ्लोर की एक दीवार गिरने की वजह से दो लोग घायल है और एक की मृत्यु हो गई है। स्पॉट हमने सिक्योर कर लिया है, क्राइम टीम मौजूद है। बाकी जितने भी इंजर्ड है उन्हें इवैक्यूएट करके हॉस्पिटल पहुंचाया जा चुका है, उनका इलाज कर रहा है। बाकी आगे की कानूनी कार्रवाई हम कर रहे हैं।
ये जो बिल्डिंग गिरी है, ये हवा के कारण गिरी है या जो बनने के वक्त गिरी है इसमें?
बाकी हमारी टीम जांच पड़ताल कर रही है बिल्डिंग गिरने का कारण क्या है।
नाम सुशील कुमार है जी।
बिल्डिंग कैसे गिरी, कितने लोग हैं?
ये जी हम ड्यूटी से आ रहे थे, हमने देखा तो भीड़ लग रही है, देखा तो बिल्डिंग गिर गई। बता रहे हैं जी दो आदमियों की डेथ हो गई और घायल हैं राह चलते जो हैं, मगर बहुत दुखद की बात है ये।
अच्छा। अच्छा।
ਉਧਰ ਗਿੱਦੜਬਾਹਾ ਦੇ ਪਿੰਡ ਮਨੀਆਂਵਾਲਾ ਦੇ ਨੇੜੇ ਵੱਡਾ ਹਾਦਸਾ ਵਾਪਰਿਆ। ਤੇਜ਼ ਹਨੇਰੀ ਦੇ ਕਾਰਨ ਨਹਿਰ ਦੇ ਵਿੱਚ ਬਾਈਕ ਜਾ ਡਿੱਗੀ। ਤੇਜ਼ ਹਨੇਰੀ ਦੇ ਕਾਰਨ ਬਾਈਕ ਦਾ ਸੰਤੁਲਨ ਵਿਗੜ ਗਿਆ। ਬਾਈਕ ਸਵਾਰ ਪਤੀ ਪਤਨੀ ਤੇ ਬੱਚਾ ਨਹਿਰ ਦੇ ਵਿੱਚ ਰੁੜ ਗਏ। ਮੌਕੇ ਤੇ ਮੌਜੂਦ ਲੋਕਾਂ ਨੇ ਪਿਓ ਪੁੱਤ ਨੂੰ ਬਾਹਰ ਕੱਢਿਆ ਤੇ ਮਹਿਲਾ ਦੀ ਲਗਾਤਾਰ ਭਾਲ ਕੀਤੀ ਜਾ ਰਹੀ ਹੈ। ਨਹਿਰ ਦੇ ਆਸੇ-ਪਾਸੇ ਕੋਈ ਵੀ ਰੇਲਿੰਗ ਨਹੀਂ ਸੀ। ਇਹ ਵੀ ਸੁਰੱਖਿਆ ਨੂੰ ਲੈ ਕੇ ਜ਼ਰੂਰ ਸਵਾਲ ਖੜੇ ਹੁੰਦੇ ਨੇ ਕਿ ਨਹਿਰ ਦੇ ਆਸੇ-ਪਾਸੇ ਕੋਈ ਵੀ ਰੇਲਿੰਗ ਨਹੀਂ ਸੀ, ਕਿਉਂਕਿ ਜਦੋਂ ਇਸ ਤਰੀਕੇ ਦੇ ਹਾਦਸੇ ਵਾਪਰਦੇ ਨੇ ਆ ਤਾਂ ਜੇਕਰ ਨਹਿਰ ਦੇ ਪੁਲ ਦੇ ਪੁਲਾਂ ਦੇ ਕਿਨਾਰੇ ਤੇ ਇਸ ਤਰੀਕੇ ਦੀ ਰੇਲਿੰਗ ਹੋਵੇ ਤਾਂ ਕਈ ਵਾਰ ਵੱਡੇ ਹਾਦਸਾ ਹੋਣ ਤੋਂ ਬਚਾਅ ਵੀ ਹੋ ਜਾਂਦਾ, ਪਰ ਇਸ ਨਹਿਰ ਤੇ ਕਿਸੇ ਤਰੀਕੇ ਦੀ ਕੋਈ ਰੇਲਿੰਗ ਵੀ ਨਜ਼ਰ ਨਹੀਂ ਆ ਰਹੀ। ਦਰਅਸਲ ਗਿੱਦੜਬਾਹਾ ਦੇ ਪਿੰਡ ਮਣੀਆਂਵਾਲਾ ਦੀਆਂ ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ। ਮਣੀਆਂਵਾਲਾ ਦੇ ਨੇੜੇ ਇਹ ਵੱਡਾ ਹਾਦਸਾ ਵਾਪਰਿਆ। ਤੇਜ਼ ਹਨੇਰੀ ਦੇ ਕਾਰਨ ਬਾਈਕ ਨਹਿਰ ਦੇ ਵਿੱਚ ਜਾ ਡਿੱਗਦੀ ਹੈ ਤੇ ਤੇਜ਼ ਹਨੇਰੀ ਕਾਰਨ ਬਾਈਕ ਦਾ ਸੰਤੁਲਨ ਵਿਗੜਿਆ। ਬਾਈਕ ਸਵਾਰ ਪਤੀ ਪਤਨੀ ਤੇ ਬੱਚਾ ਨਹਿਰ ਦੇ ਵਿੱਚ ਰੁੜ ਗਏ। ਮੌਕੇ ਤੇ ਮੌਜੂਦ ਲੋਕਾਂ ਨੇ ਹਾਲਾਂਕਿ ਪਿਓ ਪੁੱਤਰ ਨੂੰ ਬਾਹਰ ਕੱਢ ਲਿਆ ਤੇ ਮਹਿਲਾ ਦੀ ਲਗਾਤਾਰ ਭਾਲ ਕੀਤੀ ਜਾ ਰਹੀ।
ਇਹ ਵਿਚਾਰਾ ਜਿਹੜਾ ਨੌਜਵਾਨ ਸੀਗਾ ਮੁੰਡਾ, ਇਹ ਆਪਣੇ ਨਜ਼ਦੀਕ ਹੈ ਪਿੰਡ ਬੋਟਰ ਬਖੂਆ ਜੀ, ਇੱਥੋਂ ਦਾ ਮੁੰਡਾ ਸੀ। ਜੋ ਲੜਕੀ ਸੀਗੀ ਕੋਠੇ ਸੁਰਗਾਪੁਰੀ ਦੀ ਸੀਗੀ। ਇੱਕ ਛੋਟਾ ਜਿਹਾ ਬੱਚਾ ਸੀਗਾ ਜੀ, ਮਤਲਬ ਲਗਭਗ ਦੋ ਸਾਲਾਂ ਦੇ ਲਗਭਗ ਸੀ। ਉਹ ਵਿਚਾਰੇ ਆ ਰਹੇ ਸੀਗੇ ਇੱਥੋਂ ਜੀ, ਤੇ ਆ ਪੁਲ ਦਾ ਹਾਲਾਤ ਵੇਖ ਲਓ ਜੀ, ਇਹੋ ਜਿਹੇ ਹੋਏ ਪਏ ਆ।
ਇੱਥੇ ਆ ਕੇ ਦੇਖਿਆ ਤਾਂ ਮੋਟਰਸਾਈਕਲ ਸਣੀ ਉਹ ਤਿੰਨ ਜਣੇ ਸੀ, ਮੇਰਾ ਸਾਲੀ, ਸਾਡੂ ਤੇ ਇੱਕ ਦੋ ਸਾਲ ਦਾ ਬੱਚਾ ਸੀ। ਉਹ ਪੁਲ ਨਾ ਅਗਲੈਰ ਨਾ ਹੋਣ ਕਰਕੇ ਉਹ ਹਾਦਸਾ ਵਾਪਰਿਆ। ਉਹ ਕਿਤੇ ਉਹਨੂੰ ਬਰੋਲਾ ਪਿਆ ਕੋਈ ਜਾਂ ਇੱਕ ਕੋਈ ਕਹਿੰਦਾ ਸੀ ਪਤਾ ਨਹੀਂ ਕੋਈ ਚੀਜ਼ ਆਈ ਹੈ, ਉਹਦੇ ਕਾਰਨ ਉਹ ਤਿੰਨੇ ਉਹ ਨਹਿਰ 'ਚ ਡਿੱਗ ਪਏ।
ਹੂੰ।
ਉਹ ਪਿੰਡ ਦੇ ਦੋ ਤਿੰਨ ਮੁੰਡੇ ਸੀਗੇ ਜਿਨ੍ਹਾਂ ਨੇ ਮੈਨੂੰ ਫੋਨ ਕੀਤਾ। ਉਹਨਾਂ ਨੇ ਇੱਥੇ ਮੁੰਡੇ ਨੂੰ ਤੇ ਮੇਰੇ ਸਾਡੂ ਨੂੰ ਤਾਂ ਕੱਢ ਲਿਆ। ਉਹ ਜਦੋਂ ਸਾਲੀ ਨੂੰ ਕੱਢਦੇ ਸੀਗੇ, ਉਹ ਕੱਪੜਾ ਕਿਤੇ ਸਾਈਡ ਤੇ ਜਾ ਵੜਦਾ ਸੀ। ਉਹਨਾਂ ਨੇ ਡਲੇ ਬੰਨ੍ਹ ਕੇ ਵੀ ਕੋਸ਼ਿਸ਼ ਕੀਤੀ ਪਰ ਨਹੀਂ ਕੱਢ ਸਕੇ।
ਅੱਛਾ।
ਉਹ ਤਕਰੀਬਨ ਜਾ ਕੇ ਦੋ ਕਿੱਲੇ ਵਾਟ ਉੱਥੇ ਜਾ ਕੇ ਬਹਿ ਗਈ ਥੱਲੇ।
ਇੱਥੇ ਕੋਈ ਰਿਸ਼ਤੇਦਾਰੀ ਸੁਧਰ ਆਏ ਵੇ ਸੀ ਬਈ?
ਹਾਂ, ਉਹ ਆਪਣੇ ਇੱਥੇ ਕੋਠੇ ਸੁਰਗਾਪੁਰੀ ਸਹੁਰੇ ਆ ਮੇਰੇ, ਉੱਥੇ ਮਿਲਣ ਗਏ ਸੀ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਐਨਐਚਏਆਈ ਦੇ ਪ੍ਰੋਜੈਕਟਾਂ ਦੇ ਲਈ ਜ਼ਮੀਨ ਅਕਵਾਇਰ ਦੇ ਵਿੱਚ ਦੇਰੀ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਸਖਤ ਹੈ। ਪੰਜਾਬ ਦੇ ਸਾਰੇ ਡੀਸੀਜ਼ ਨੂੰ ਹਾਈ ਕੋਰਟ ਦੇ ਸਖਤ ਨਿਰਦੇਸ਼ ਨੇ। ਐਨਐਚਏਆਈ ਨੂੰ ਬਿਨਾਂ ਰੁਕਾਵਟ ਜ਼ਮੀਨ ਅਕਵਾਇਰ ਕਰਵਾਉਣ ਦੇ ਨਿਰਦੇਸ਼ ਦਿੱਤੇ ਗਏ ਨੇ। ਹਾਈਵੇ ਨਿਰਮਾਣ ਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਜ਼ਮੀਨ ਅਕਵਾਇਰ ਕਰਵਾਈ ਜਾਵੇ, ਸਾਰੀਆਂ ਰੁਕਾਵਟਾਂ ਨੂੰ ਕਿਸੇ ਵੀ ਤਰੀਕੇ ਹਟਾਇਆ ਜਾਵੇ, ਜੋ ਕਿ ਹਾਈ ਕੋਰਟ ਦੇ ਆਦੇਸ਼ ਨੇ। ਹਾਈ ਕੋਰਟ ਨੇ ਕੁਝ ਜ਼ਮੀਨ ਮਾਲਕਾਂ ਵੱਲੋਂ ਧਿਰ ਬਣਨ ਦੀ ਮੰਗ ਨੂੰ ਖਾਰਜ ਕਰ ਦਿੱਤਾ ਹੈ। ਜ਼ਮੀਨ ਦਾ ਮੁਆਵਜ਼ਾ ਲੈਣ ਤੋਂ ਬਾਅਦ ਵੀ ਕਬਜ਼ਾ ਕਰਨ ਵਾਲਿਆਂ ਤੋਂ ਕਬਜ਼ਾ ਛੁਡਵਾਇਆ ਜਾਵੇ। ਐਨਐਚਏਆਈ ਨੂੰ ਵੀ ਪੰਜ ਮਈ ਤੱਕ ਰਿਪੋਰਟ ਪੇਸ਼ ਕਰਨ ਦੇ ਆਦੇਸ਼ ਦਿੱਤੇ ਗਏ ਨੇ। ਐਨਐਚਏਆਈ ਦੇ ਪ੍ਰੋਜੈਕਟਾਂ ਦੇ ਲਈ ਜ਼ਮੀਨ ਅਕਵਾਇਰ ਦੇ ਵਿੱਚ ਦੇਰੀ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਸਖਤ ਨਜ਼ਰ ਆ ਰਿਹਾ, ਕਿਉਂਕਿ ਕਈ ਜਗ੍ਹਾਵਾਂ ਤੇ ਪੰਜਾਬ ਦੇ ਵਿੱਚ ਐਨਐਚਏਆਈ ਦੇ ਹਾਈਵੇ ਨੂੰ ਲੈ ਕੇ ਪ੍ਰੋਜੈਕਟ ਚੱਲ ਰਹੇ ਨੇ, ਪਰ ਕਈ ਜਗ੍ਹਾਵਾਂ ਤੇ ਜ਼ਮੀਨ ਅਕਵਾਇਰ ਨਾ ਹੋਣ ਦੇ ਕਾਰਨ ਕੰਮ ਦੇ ਵਿੱਚ ਰੁਕਾਵਟ ਵੀ ਆ ਰਹੀ ਹੈ ਤੇ ਇਸ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਵੱਲੋਂ ਵੀ ਲਗਾਤਾਰ ਸਖਤੀ ਵਰਤੀ ਜਾ ਰਹੀ ਹੈ। ਪੰਜਾਬ ਦੇ ਸਾਰੇ ਡੀਸੀਜ਼ ਨੂੰ ਹਾਈ ਕੋਰਟ ਨੇ ਸਖਤ ਨਿਰਦੇਸ਼ ਦਿੱਤੇ ਨੇ। ਐਨਐਚਏਆਈ ਨੂੰ ਬਿਨਾਂ ਰੁਕਾਵਟ ਜ਼ਮੀਨ ਅਕਵਾਇਰ ਕਰਨ ਦੇ ਨਿਰਦੇਸ਼ ਦਿੱਤੇ ਗਏ ਨੇ। ਹਾਈ ਕੋਰਟ ਦਾ ਕਹਿਣਾ ਹੈ ਕਿ ਹਾਈਵੇ ਨਿਰਮਾਣ ਦੇ ਵਿੱਚ ਤੇਜ਼ੀ ਲਿਆਉਣ ਦੇ ਲਈ ਜ਼ਮੀਨ ਅਕਵਾਇਰ ਕਰਵਾਈ ਜਾਵੇ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਉਮੇਸ਼ ਸ਼ਰਮਾ ਜੁੜ ਚੁੱਕੇ ਨੇ। ਉਮੇਸ਼, ਕੀ ਕੋ ਜਾਣਕਾਰੀ, ਕਿਉਂਕਿ ਇਸ ਤੋਂ ਪਹਿਲਾਂ ਵੀ ਅਜਿਹੇ ਪ੍ਰੋਜੈਕਟਾਂ ਨੂੰ ਲੈ ਕੇ, ਜ਼ਮੀਨ ਅਕਵਾਇਰ ਨੂੰ ਲੈ ਕੇ ਹਾਈ ਕੋਰਟ ਦੇ ਵੱਲੋਂ ਸਖਤੀ ਵਰਤੀ ਗਈ ਹੈ, ਆ ਤਾਂ ਹੁਣ ਵੀ ਸਖਤ ਆਦੇਸ਼ ਦਿੱਤੇ ਗਏ ਨੇ।
ਦੇਖੋ, ਐਨ ਐਚ ਆਈ ਏ ਤੇ ਪੰਜਾਬ ਵਿੱਚ ਜਿਹੜੇ ਜਿਹੜੇ ਜਗ੍ਹਾ 'ਚ ਕਿਸਾਨਾਂ ਨਾਲ ਰੌਲਾ ਹੈ, ਉਸ ਨੂੰ ਲੈ ਕੇ ਲਗਾਤਾਰ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਇਹ ਮਾਮਲਾ ਚੱਲਦਾ ਰਿਹਾ ਹੈ। ਹੁਣ ਤਾਜ਼ਾ ਮਾਮਲਾ ਇਹ ਸੀਗਾ ਕਿ ਕੁਝ ਦਿਨ ਪਹਿਲਾਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਕੁਝ ਜ਼ਿਲ੍ਹਿਆਂ ਦੇ ਡੀਸੀ ਤੇ ਪੁਲਿਸ ਮੁਖੀ ਜ਼ਿਲ੍ਹਿਆਂ ਦੇ ਹਾਈ ਕੋਰਟ ਵਿੱਚ ਬੁਲਾਏ ਗਏ ਸੀਗੇ, ਕਿਉਂਕਿ ਹਾਈ ਕੋਰਟ ਨੇ ਕਿਹਾ ਸੀ ਕਿ ਡੀਸੀ ਤੇ ਪੁਲਿਸ ਮੁਖੀ ਆਣ ਤੇ ਆਪਣਾ ਸਟੇਟਸ ਦੱਸਣ ਔਰ ਵੇਰਵਾ ਦੱਸਣ।
ਹੂੰ
ਤਾਂ ਉਸੇ ਤੋਂ ਬਾਅਦ ਜਿਹੜਾ ਆਰਡਰ ਆਇਆ ਸੀਗਾ, ਉਹਦੇ ਵਿੱਚ ਸਾਫ਼ ਕਹਿ ਦਿੱਤਾ ਗਿਆ ਹੁਣ ਕਿ ਜਿੱਥੇ ਜਿੱਥੇ ਇਹ ਇਸ਼ੂ ਆ ਰਹੇ ਨੇ, ਜ਼ਮੀਨਾਂ ਅਕਵਾਇਰ ਦਾ ਰੌਲਾ ਹੈ ਜਾਂ ਕਿਸਾਨ ਨਹੀਂ ਦੇ ਰਹੇ ਜਾਂ ਦੁਬਾਰਾ ਕਬਜ਼ਾ ਕਰ ਲਿਆ, ਉੱਥੇ ਜ਼ਿਲ੍ਹੇ ਦੇ ਡੀਸੀ ਤੇ ਪੁਲਿਸ ਮੁਖੀਆਂ ਨੂੰ ਕਿਹਾ ਗਿਆ ਕਿ ਤੁਸੀਂ ਆਪਣਾ ਆਪਣਾ ਦੱਸੋ ਕਿ ਕਦੋਂ ਤੱਕ ਇਹ ਕਬਜ਼ਾ ਦਵਾਓਗੇ। ਉਦਾਹਰਣ ਦੇ ਤੌਰ ਤੇ ਜਿੱਦਾਂ ਗੁਰਦਾਸਪੁਰ ਦੇ ਡੀਸੀ ਨੇ ਕਿਹਾ ਕਿ ਚਾਰ ਹਫ਼ਤੇ ਵਿੱਚ, ਤਰਨਤਾਰਨ ਦੇ ਡੀਸੀ ਨੇ ਕਿਹਾ ਕਿ ਤਿੰਨ ਮਈ ਤੱਕ, ਸੰਗਰੂਰ ਦੇ ਡੀਸੀ ਨੇ ਦੋ ਹਫ਼ਤਿਆਂ 'ਚ, ਮਲੇਰਕੋਟਲੇ ਦੇ ਡੀਸੀ ਨੇ ਕਿਹਾ ਕਿ ਵੀਹ ਦਿਨਾਂ 'ਚ।
ਹੂੰ
ਏਦਾਂ ਹੀ ਲੁਧਿਆਣਾ, ਜਲੰਧਰ, ਕਪੂਰਥਲਾ, ਅੰਮ੍ਰਿਤਸਰ, ਮੋਗਾ, ਫਾਜ਼ਿਲਕਾ, ਬਰਨਾਲਾ ਦੇ ਡੀਸੀ ਨੇ ਵੀ ਟਾਈਮ ਜਿਹੜਾ ਹੈ ਦੋ ਹਫ਼ਤੇ, ਤਿੰਨ ਹਫ਼ਤਿਆਂ 'ਚ ਜਾਂ ਵੀਹ ਦਿਨਾਂ 'ਚ ਏਦਾਂ ਕਰਕੇ ਟਾਈਮ ਮੰਗਿਆ।
ਜੀ
ਤਾਂ ਕਿਤੇ ਨਾ ਕਿਤੇ ਇਸ ਕਰਕੇ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਸਾਰੇ ਜਿਹੜੇ ਡੀਸੀ ਸੀਗੇ ਕੁਝ ਜ਼ਿਲ੍ਹਿਆਂ ਦੇ ਤੇ ਪੁਲਿਸ ਮੁਖੀ ਬੁਲਾਏ ਗਏ ਸੀਗੇ, ਕੋਰਟ ਉਹਨਾਂ ਨੂੰ ਜਾਣਨਾ ਚਾਹੁੰਦਾ ਸੀ। ਔਰ ਐਨ ਐਚ ਏ ਦਾ ਰੌਲੇ ਦੀ ਗੱਲ ਕਰੀਏ ਤਾਂ ਇਹ ਕਾਫੀ ਵੱਡੇ ਪੱਧਰ ਤੇ ਵੀ ਇਸ਼ੂ ਕਈ ਵਾਰ ਬਣਿਆ ਸੀਗਾ ਕਿ ਕਿਸਾਨ ਧਰਨਾ ਲਾਉਂਦੇ ਹੈ ਜਾਂ ਕੁਝ ਜ਼ਮੀਨ ਜਿਹੜੀ ਹੈਗੀ ਐਕਵਾਇਰ ਹੋਈ ਵੀ ਹੈ, ਲੇਕਿਨ ਉੱਥੇ ਕਬਜ਼ਾ ਐਨ ਐਚ ਏ ਨੂੰ ਨਹੀਂ ਮਿਲ ਰਿਹਾ।
ਹੂੰ
ਲੇਕਿਨ ਹੁਣ ਇਸ ਕਰਕੇ ਡੀਸੀਆਂ ਨੇ ਤੇ ਪੁਲਿਸ ਮੁਖੀਆਂ ਨੇ ਆਪਣਾ ਆਪਣਾ ਇੱਕ ਵੇਰਵਾ ਦੇ ਦਿੱਤਾ ਹਾਈ ਕੋਰਟ ਵਿੱਚ।
ਠੀਕ ਹੈ ਜੀ, ਠੀਕ ਹੈ ਉਮੇਸ਼, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਐਨਐਚਆਈ ਦੇ ਪ੍ਰੋਜੈਕਟਾਂ ਦੇ ਲਈ ਜ਼ਮੀਨ ਐਕਵਾਇਰ ਦੇ ਵਿੱਚ ਦੇਰੀ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਪੰਜਾਬ ਦੇ ਸਾਰੇ ਡੀਸੀਜ਼ ਨੂੰ ਦਰਅਸਲ ਸਖਤ ਨਿਰਦੇਸ਼ ਦਿੱਤੇ ਗਏ ਨੇ ਕਿ ਬਿਨਾਂ ਰੁਕਾਵਟ ਜ਼ਮੀਨ ਅਕਵਾਇਰ ਕਰਵਾਈ ਜਾਵੇ। ਉੱਥੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲਿਆਂ ਤੇ ਵੀ ਚਿੰਤਾ ਜਤਾਈ ਹੈ। ਮਾਮਲੇ ਦੀ ਸੁਣਵਾਈ ਦੇ ਦੌਰਾਨ ਇਮੀਗ੍ਰੇਸ਼ਨ ਧੋਖਾਧੜੀ ਤੇ ਹਾਈ ਕੋਰਟ ਦੀਆਂ ਸਖਤ ਟਿੱਪਣੀਆਂ ਨੇ ਕਿ ਇਮੀਗ੍ਰੇਸ਼ਨ ਧੋਖਾਧੜੀ ਦੇ ਨਾਲ ਜੁੜੇ ਮਾਮਲੇ ਚਿੰਤਾਜਨਕ ਨੇ। ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਉਮਰ ਭਰ ਦੀ ਕਮਾਈ ਹੜੱਪ ਲਈ ਜਾਂਦੀ ਹੈ। ਵੀਜ਼ਾ ਫਰਾਡ ਨਾ ਰੁਕਿਆ ਤਾਂ ਇਮੀਗ੍ਰੇਸ਼ਨ ਦੀ ਵਿਵਸਥਾ ਕਮਜ਼ੋਰ ਹੋਵੇਗੀ। ਕਾਨੂੰਨੀ ਦਾਇਰੇ ਤੋਂ ਬਾਹਰ ਕੰਮ ਕਰਨ ਵਾਲੇ ਏਜੰਟ ਧੋਖਾਧੜੀ ਕਰਦੇ ਨੇ। ਹਾਈ ਕੋਰਟ ਨੇ ਟਰੈਵਲ ਏਜੰਟ ਦੀ ਅਗਾਊਂ ਜ਼ਮਾਨਤ ਰੱਦ ਕਰਦੇ ਹੋਏ ਇਹ ਦਰਅਸਲ ਵੱਡੀਆਂ ਟਿੱਪਣੀਆਂ ਕੀਤੀਆਂ ਨੇ। ਆ ਤਾਂ ਪੰਜਾਬ ਹਰਿਆਣਾ ਹਾਈ ਕੋਰਟ ਨੇ ਇਮੀਗ੍ਰੇਸ਼ਨ ਧੋਖਾਧੜੀ ਦੇ ਮਾਮਲਿਆਂ ਤੇ ਜਿਹੜੀ ਕਿ ਚਿੰਤਾ ਜਤਾਈ ਹੈ। ਮਾਮਲੇ ਦੀ ਸੁਣਵਾਈ ਦੇ ਦੌਰਾਨ ਇਮੀਗ੍ਰੇਸ਼ਨ ਧੋਖਾਧੜੀ ਤੇ ਹਾਈ ਕੋਰਟ ਦੇ ਵੱਲੋਂ ਸਖਤ ਟਿੱਪਣੀਆਂ ਕਰਦੇ ਹੋਏ ਕਿਹਾ ਗਿਆ ਕਿ ਇਮੀਗ੍ਰੇਸ਼ਨ ਧੋਖਾਧੜੀ ਦੇ ਨਾਲ ਜੁੜੇ ਮਾਮਲੇ ਚਿੰਤਾਜਨਕ ਨੇ। ਲੋਕਾਂ ਨੂੰ ਵਿਦੇਸ਼ ਭੇਜਣ ਦੇ ਨਾਮ ਤੇ ਉਮਰ ਭਰ ਦੀ ਕਮਾਈ ਹੜੱਪ ਲਈ ਜਾਂਦੀ ਹੈ। ਕਿਉਂਕਿ ਇੱਥੇ ਇਸ ਗੱਲ ਦਾ ਵੀ ਜ਼ਿਕਰ ਕਰਨਾ ਬਣਦਾ ਹੈ ਕਿ ਪਿਛਲੇ ਦਿਨਾਂ ਦੇ ਦੌਰਾਨ ਪੰਜਾਬ ਤੋਂ ਵੀ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜੋ ਕਿ ਅਮਰੀਕਾ ਤੋਂ ਡਿਪੋਰਟ ਹੋ ਕੇ ਆਏ ਨੇ, ਉਹ ਸਾਰੇ ਨੌਜਵਾਨਾਂ ਨੇ ਆਪਣੀ ਦਾਸਤਾਨ ਵੀ ਬਿਆਨ ਕੀਤੀ। ਕਿਸੇ ਨੇ ਚਾਲੀ ਲੱਖ ਲਾਇਆ, ਕਿਸੇ ਨੇ ਪੰਜਾਹ ਲੱਖ ਰੁਪਈਆ ਏਜੰਟਾਂ ਨੂੰ ਦਿੱਤਾ, ਆ ਤਾਂ ਧੋਖੇ ਦੇ ਵਿੱਚ ਰੱਖਿਆ ਗਿਆ ਕਿ ਇੱਕ ਨੰਬਰ ਦੇ ਵਿੱਚ ਲੈ ਕੇ ਜਾ ਰਹੇ ਹਾਂ, ਪਰ ਉੱਥੇ ਜ਼ਮੀਨੀ ਹਕੀਕਤ ਕੁਝ ਹੋਰ ਤਰੀਕੇ ਦੀ ਨਜ਼ਰ ਆਈ। ਤਾਂ ਸਾਰੇ ਨੌਜਵਾਨਾਂ ਦੇ ਵੱਲੋਂ ਅਜਿਹੇ ਏਜੰਟਾਂ ਦੇ ਖਿਲਾਫ ਕਾਰਵਾਈ ਦੀ ਮੰਗ ਕੀਤੀ ਗਈ ਤੇ ਇਸ ਦੇ ਵਿਚਾਲੇ ਹਾਈ ਕੋਰਟ ਵੀ ਇਸ ਨੂੰ ਲੈ ਕੇ ਸਖਤ ਨਜ਼ਰ ਆ ਰਹੀ।
ਹੁਣ ਗੱਲ ਕਰਾਂਗੇ ਪੰਜਾਬ ਪੁਲਿਸ ਦੇ operation satark ਦੀ। ਚੈਕਿੰਗ ਦੇ ਲਈ ਰਾਤ ਨੂੰ ਸੜਕਾਂ ਤੇ ਉਤਰੀ ਪੁਲਿਸ। ਰਾਤ ਦਸ ਵਜੇ ਤੋਂ ਸਵੇਰੇ ਚਾਰ ਵਜੇ ਤੱਕ operation satark ਚਲਾਇਆ ਗਿਆ। ਪੁਲਿਸ ਦੇ ਵੱਡੇ ਅਫਸਰਾਂ ਨੇ ਆਪਰੇਸ਼ਨ ਦੀ ਅਗਵਾਈ ਕੀਤੀ। ਡੀਜੀਪੀ ਗੌਰਵ ਯਾਦਵ ਨੇ ਖੁਦ ਨਿਗਰਾਨੀ ਕੀਤੀ। ਜਲੰਧਰ ਅਤੇ ਅੰਮ੍ਰਿਤਸਰ ਦੇ ਵਿੱਚ ਡੀਜੀਪੀ ਦੇ ਵੱਲੋਂ ਚੈਕਿੰਗ ਕੀਤੀ ਗਈ। ਤੁਹਾਨੂੰ ਵੱਖ-ਵੱਖ ਤਸਵੀਰਾਂ ਵਿਖਾ ਰਹੇ ਹਾਂ। ਖੁਦ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਦੇ ਵੱਲੋਂ ਜਲੰਧਰ ਦੇ ਵਿੱਚ ਤੇ ਅੰਮ੍ਰਿਤਸਰ ਦੇ ਵਿੱਚ ਜਾ ਕੇ ਪੂਰੀ ਕਮਾਨ ਸੰਭਾਲੀ ਗਈ। ਆ ਤੁਹਾਨੂੰ ਛੇਹਰਟਾ ਦੀਆਂ ਤਸਵੀਰਾਂ ਵਿਖਾ ਰਹੇ। ਇਸ ਤੋਂ ਇਲਾਵਾ ਵਾਹਗਾ ਬਾਰਡਰ ਤੇ ਵੀ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਪਹੁੰਚੇ, ਇੱਥੇ ਕਿ ਬੀਐਸਐਫ ਦੇ ਅਫਸਰਾਂ ਦੇ ਨਾਲ, ਮੁਲਾਜ਼ਮਾਂ ਦੇ ਨਾਲ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ, ਮੁਲਾਕਾਤ ਕੀਤੀ ਗਈ। ਦਰਅਸਲ ਪੰਜਾਬ ਭਰ ਦੇ ਵਿੱਚ ਹੀ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੀ ਪੁਲਿਸ ਦੇ ਵੱਲੋਂ operation satark ਚਲਾਇਆ ਗਿਆ ਤੇ ਇਸ ਦੌਰਾਨ ਵੱਡੇ ਪੁਲਿਸ ਅਧਿਕਾਰੀ, ਮੁਲਾਜ਼ਮ ਜੋ ਕਿ ਸੜਕਾਂ ਤੇ ਉਤਰੇ, ਵੱਖ-ਵੱਖ ਜਗ੍ਹਾਵਾਂ ਤੇ ਚੈਕਿੰਗ ਅਭਿਆਨ ਚਲਾਇਆ ਗਿਆ, ਵਾਹਨਾਂ ਦੀ ਚੈਕਿੰਗ ਕੀਤੀ ਗਈ, ਹਰ ਆਉਣ ਜਾਣ ਵਾਲੇ ਰਾਹਗੀਰ ਤੇ ਵੀ ਨਜ਼ਰ ਰੱਖੀ ਗਈ।
ਅਸੀਂ ਨਾ ਜੀ ਸਾਰੇ ਪੰਜਾਬ ਦੇ ਵਿੱਚ ਸੀਨੀਅਰ ਆਫਸਰਸ ਦੀ ਅਸੀਂ ਡਿਊਟੀ ਲਾਈ ਹੈ ਕਿ ਇੱਕ ਇੱਕ ਆਫਸਰ ਪਰ ਡਿਸਟ੍ਰਿਕਟ ਜਿਹੜੇ ਸਾਡੇ ਨਾਈਟ ਡੋਮੀਨੇਸ਼ਨ ਆਪਰੇਸ਼ਨ ਚੱਲ ਰਹੇ ਉਹਨਾਂ ਨੂੰ ਚੈੱਕ ਕਰਨ ਲਈ ਹੈੱਡਕੁਆਟਰ ਤੋਂ ਸਾਡੇ ਇਨਫੈਕਟ ਸਾਰੀ ਪੰਜਾਬ ਦੇ ਵਿੱਚ ਆਫੀਸਰਸ ਹੈਗੇ। ਤੇ ਕੀਪਿੰਗ ਇਨ ਵਿਊ ਕਿ ਜਿਹੜੇ ਪਾਕਿਸਤਾਨ ਦੇ ਕੰਟੀਨਿਊਅਸ ਐਫਰਟਸ ਹੈਗੇ ਪੰਜਾਬ ਦੇ ਵਿੱਚ ਹਾਲਾਤ ਨੂੰ ਡਿਸਟਰਬ ਕਰਨ ਲਈ, ਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਤੋਂ ਮੁਸਤੈਦ ਤੇ ਅਲਰਟ ਹੈ ਤੇ ਉਹ ਕਿਸੇ ਵੀ ਜਿਹੜੇ ਇਸ ਤਰ੍ਹਾਂ ਦੇ ਇਰਾਦਿਆਂ ਨੂੰ ਕਾਮਯਾਬ ਨਹੀਂ ਹੋਣ ਦੋਗੇ ਤੇ ਪੰਜਾਬ ਨੂੰ ਸੇਫ ਤੇ ਸਿਕਿਉਰ ਰੱਖਿਆ ਜਾਊਗਾ।
ਸਰ, ਜਿਹੜਾ ਲਗਾਤਾਰ ਗ੍ਰਨੇਡ ਹਮਲੇ ਹੋ ਰਹੇ ਨੇ, ਉਹਨਾਂ ਦੇ ਉੱਪਰ ਜਿਹੜੀਆਂ ਪੰਜਾਬ ਪੁਲਿਸ ਕਿਵੇਂ ਨਕੇਲ ਕੱਸ ਰਹੀ ਹੈ?
ਦੇਖੋ, ਅਸੀਂ ਹਰ ਕੇਸ ਟਰੇਸ ਕੀਤਾ ਹੈ, ਜਿਹੜੇ ਇਸ ਤਰ੍ਹਾਂ ਦੇ ਅਨਸਰ ਹੈਗੇ ਉਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਊਗਾ।
ਸਰ, ਜਿਹੜਾ ਯੁੱਧ ਨਸ਼ਿਆਂ ਦੇ ਵਿਰੁੱਧ ਚੱਲ ਰਿਹਾ ਜੀ, ਉਸ ਦੇ ਰਿਸਪੌਂਸ ਕਿਸ ਤਰ੍ਹਾਂ ਦੇ ਆ ਰਹੇ ਨੇ, ਉਸ ਦੇ ਬਾਰੇ ਦੱਸੋ ਜੀ। ਇਹ ਵੀ ਉਸੇ ਨਾਲ ਜੋੜ ਕੇ ਦੇਖਿਆ ਜਾ ਸਕਦਾ ਸਰ?
ਇੱਕ ਸਾਨੂੰ ਕਾਫੀ ਪੋਜ਼ਿਟਿਵ ਰਿਸਪੌਂਸ ਆ ਰਹੇ ਹੈਗੇ। ਤਕਰੀਬਨ ਅਸੀਂ ਸਾਢੇ ਪੰਜ ਹਜ਼ਾਰ ਤੋਂ ਵੱਧ ਗ੍ਰਿਫਤਾਰੀਆਂ ਕੀਤੀਆਂ, ਕਾਫੀ ਕੰਟਰਾਬੈਂਡਸ ਰਿਕਵਰ ਹੋਇਆ। ਜਿਹੜੇ ਸਾਡੇ ਕੋਲ ਇਨਪੁਟਸ ਹੈਗੀਆਂ, ਉਹ ਸਟਰੀਟ ਪ੍ਰਾਈਸ ਜਿਹੜੀ ਡਰੱਗਸ ਦੀ ਕਾਫੀ ਘਟ ਗਈ ਹੈ, ਜਿਹੜੀ ਇੰਟਰਨੈਸ਼ਨਲ ਬਾਰਡਰ ਤੋਂ ਵੀ ਜਿਹੜੀ ਡਰੱਗਸ ਦੀ ਸਪਲਾਈ ਹੈ ਉਸ ਦੇ ਵਿੱਚ ਵੀ ਕਮੀ ਆਈ ਹੈ। ਸੋ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਪਬਲਿਕ ਤੋਂ ਸਾਡੇ ਕੋਲ ਇਨਫੋਰਮੇਸ਼ਨ ਵੀ ਆ ਰਹੀ ਹੈ ਤੇ ਇਹ ਪੰਜਾਬ ਦੀ ਪਬਲਿਕ ਨੂੰ ਨਾਲ ਲੈ ਕੇ ਅਸੀਂ ਜਿਹੜਾ ਡਰੱਗਸ ਨੂੰ ਪੂਰੀ ਤਰ੍ਹਾਂ ਸਟੇਟ ਤੋਂ ਖਤਮ ਕਰਾਂਗੇ।
ਸਰ, ਜਿਹੜਾ ਤੁਹਾਨੂੰ ਡੀਜੀਪੀ ਸਾਹਿਬ ਨੇ ਸਰ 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 ਜਿਹੜਾ ਤੁਸੀਂ ਅੱਜ ਸੜਕਾਂ ਤੇ ਖੁਦ ਨਿਕਲੇ ਹੋ, ਇਸ ਨੂੰ ਪੋਜ਼ਿਟਿਵ ਵੇ ਨਾਲ ਦੇਖਿਆ ਜਾਵੇ ਜਾਂ ਹਾਲਾਤ ਨੇ ਕਿ ਤੁਸੀਂ ਨਿਕਲੇ ਹੋ ਜਾਂ ਇਹ ਇਸ ਦੇ ਨਾਲ ਇੱਕ ਮੈਸੇਜ ਦੇਣਾ
ਚੌਦਾਂ ਤਰੀਕ ਨੂੰ ਲੈ ਕੇ ਇੱਕ ਵਿਦੇਸ਼ ਦੇ ਵਿੱਚ ਬੈਠੇ ਗੁਰਪੰਤ
ਇਸ ਨੂੰ ਪੋਜ਼ਿਟਿਵ ਤਰੀਕੇ ਨਾਲ ਦੇਖੋ ਜੀ ਕਿ ਅਸੀਂ ਅਸੀਂ ਸਾਰੇ ਮੋਢੇ ਤੋਂ ਮੋਢਾ ਲਾ ਕੇ ਅਸੀਂ ਪੰਜਾਬ ਨੂੰ ਸਿਕਿਉਰ ਰੱਖਾਂਗੇ।
ਚਾਹੁੰਦੇ?
ਚੌਦਾਂ ਤਰੀਕ ਨੂੰ ਲੈ ਕੇ ਇੱਕ ਗੁਰਪਤਵੰਤ ਪੰਨੂ ਹੋਣਾਂ ਵੱਲੋਂ ਜਿਹੜੀ ਕਿ ਧਮਕੀ ਦਿੱਤੀ ਗਈ, ਬਾਬਾ ਸਾਹਿਬ ਦੇ ਜਿਹੜੇ ਆ ਬੁੱਤ ਦੇ ਨਾਲ ਛੇੜਛਾੜ ਕੀਤੀ ਜਾਏਗੀ, ਤਾਂ ਉਸ ਨੂੰ ਲੈ ਕੇ ਜਿਹੜਾ ਹਾਈਲਾਈਟ ਕੀਤਾ ਗਿਆ, ਕੀ ਕਹਿਣਾ ਤੁਹਾਡਾ?
ਅਸੀਂ ਦੇਖੋ ਜੀ, ਇੱਕ ਤੇ ਇਲੈਬੋਰੇਟ ਸਿਕਿਉਰਿਟੀ ਅਰੇਂਜਮੈਂਟਸ ਅਸੀਂ ਕੀਤੇ ਹੈਗੇ ਵਿਸਾਖੀ ਨੂੰ ਵੀ ਵੇਖਦੇ ਹੋਏ ਤੇ ਚੌਦਾਂ ਅਪ੍ਰੈਲ ਤੇ ਪੰਜਾਬ ਦੇ ਵਿੱਚ ਅਸੀਂ ਪੱਤਾ ਨਹੀਂ ਹਿੱਲਣ ਦਾਂਗੇ, ਅਸੀਂ ਟੋਟਲ ਸਿਕਿਉਰਿਟੀ ਮੇਨਟੇਨ ਰੱਖਾਂਗੇ।
ਤਾਂ ਤੁਹਾਨੂੰ ਵੱਖ-ਵੱਖ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਪੰਜਾਬ ਪੁਲਿਸ ਦੇ ਵੱਲੋਂ operation satark ਚਲਾਇਆ ਗਿਆ ਤੇ ਖੁਦ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਜੋ ਕਿ ਜਲੰਧਰ ਦੇ ਵਿੱਚ ਪਹੁੰਚੇ, ਅੰਮ੍ਰਿਤਸਰ ਦੇ ਵਿੱਚ ਪਹੁੰਚੇ, ਉਹਨਾਂ ਦੇ ਵੱਲੋਂ ਚਾਕੀ ਚੈਕਿੰਗ ਅਭਿਆਨ ਦਾ ਜਾਇਜ਼ਾ ਲਿਆ ਗਿਆ। ਨਾਲ ਹੀ ਤੁਹਾਨੂੰ ਅੰਮ੍ਰਿਤਸਰ, ਮੋਹਾਲੀ ਤੇ ਬਠਿੰਡਾ ਦੀਆਂ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਕਿ ਵੱਡੇ ਪੁਲਿਸ ਅਧਿਕਾਰੀ ਵੱਖ-ਵੱਖ ਜਗ੍ਹਾਵਾਂ ਤੇ ਜਨਤਕ ਥਾਵਾਂ ਤੇ ਪਹੁੰਚੇ, ਰੇਲਵੇ ਸਟੇਸ਼ਨਾਂ ਤੇ ਪਹੁੰਚ ਕੇ ਚੈਕਿੰਗ ਕੀਤੀ ਗਈ, ਬੱਸ ਸਟੈਂਡਾਂ ਤੇ ਜਾ ਕੇ ਚੈਕਿੰਗ ਅਭਿਆਨ ਚਲਾਇਆ ਗਿਆ। ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਜੰਮੂ ਕਸ਼ਮੀਰ ਦੇ ਵਿੱਚ ਜੈਸ਼ ਕਮਾਂਡਰ ਢੇਰ ਕਰ ਦਿੱਤਾ ਗਿਆ। ਕਿਸ਼ਤਵਾੜ ਦੇ ਵਿੱਚ ਜੈਸ਼ ਕਮਾਂਡਰ ਸੈਫੁੱਲਾ ਢੇਰ ਕੀਤਾ ਗਿਆ। ਕਿਸ਼ਤਵਾੜ ਐਨਕਾਊਂਟਰ ਦੇ ਵਿੱਚ ਹੁਣ ਤੱਕ ਤਿੰਨ ਅੱਤਵਾਦੀ ਢੇਰ ਕੀਤੇ ਗਏ ਨੇ। ਕੱਲ ਸਵੇਰ ਤੋਂ ਹੀ ਅੱਤਵਾਦੀਆਂ ਦੇ ਨਾਲ ਦਰਅਸਲ ਇਹ ਮੁੱਠਭੇੜ ਜਾਰੀ ਸੀ ਤੇ ਇਸੇ ਦੌਰਾਨ ਸੁਰੱਖਿਆ ਬਲਾਂ ਦੇ ਵੱਲੋਂ, ਜਵਾਨਾਂ ਦੇ ਵੱਲੋਂ ਵੱਡਾ ਐਕਸ਼ਨ ਕੀਤਾ ਗਿਆ। ਜੰਮੂ ਕਸ਼ਮੀਰ ਦੇ ਵਿੱਚ ਜੈਸ਼ ਕਮਾਂਡਰ ਨੂੰ ਢੇਰ ਕਰ ਦਿੱਤਾ ਗਿਆ। ਕਿਸ਼ਤਵਾੜ ਦੇ ਵਿੱਚ ਵੱਡਾ ਐਕਸ਼ਨ ਨਜ਼ਰ ਆਇਆ ਜਿੱਥੇ ਕਿ ਜੈਸ਼ ਕਮਾਂਡਰ ਸੈਫੁੱਲਾ ਢੇਰ ਕੀਤਾ ਗਿਆ। ਕਿਸ਼ਤਵਾੜ ਐਨਕਾਊਂਟਰ ਦੇ ਵਿੱਚ ਹੁਣ ਤੱਕ ਤਿੰਨ ਅੱਤਵਾਦੀ ਢੇਰ ਕੀਤੇ ਜਾ ਚੁੱਕੇ ਨੇ। ਸੈਫੁੱਲਾ ਜੈਸ਼ ਕਮਾਂਡਰ ਹੁਣ ਢੇਰ ਕੀਤਾ ਗਿਆ, ਜਿਸ ਦੀ ਅਸੀਂ ਤੁਹਾਨੂੰ ਇਹ ਫਾਈਲ ਤਸਵੀਰ ਵਿਖਾ ਰਹੇ ਹਾਂ। ਦਰਅਸਲ ਕੱਲ ਸਵੇਰ ਤੋਂ ਹੀ ਅੱਤਵਾਦੀਆਂ ਦੇ ਨਾਲ ਮੁੱਠਭੇੜ ਲਗਾਤਾਰ ਜਵਾਨਾਂ ਦਾ ਜਾਰੀ ਸੀ, ਸੁਰੱਖਿਆ ਬਲਾਂ ਦਾ ਜਾਰੀ ਸੀ ਤੇ ਇਸ ਦੇ ਵਿਚਾਲੇ ਹੁਣ ਹੋਰ ਵੱਡਾ ਐਕਸ਼ਨ ਕੀਤਾ ਗਿਆ। ਜੈਸ਼ ਕਮਾਂਡਰ ਸੈਫੁੱਲਾ ਨੂੰ ਢੇਰ ਕਰ ਦਿੱਤਾ ਗਿਆ। ਉਧਰ ਤਰਨਤਾਰਨ ਦੇ ਪੱਟੀ ਦੇ ਵਿੱਚ ਐਨਕਾਊਂਟਰ ਹੋਇਆ, ਪੁਲਿਸ ਤੇ ਬਦਮਾਸ਼ ਦੇ ਵਿਚਾਲੇ ਮੁਕਾਬਲਾ ਹੋਇਆ। ਐਨਕਾਊਂਟਰ ਤੋਂ ਬਾਅਦ ਬਦਮਾਸ਼ ਹਰਿੰਦਰ ਸਿੰਘ ਨੂੰ ਕਾਬੂ ਕਰ ਲਿਆ ਗਿਆ। ਵਿਦੇਸ਼ ਬੈਠੇ ਗੈਂਗਸਟਰ ਪ੍ਰਭ ਦਾਸੂਵਾਲ ਦਾ ਇਹ ਗੁਰਗਾ ਦੱਸਿਆ ਜਾ ਰਿਹਾ। ਮੁਕਾਬਲੇ ਦੇ ਵਿੱਚ ਬਦਮਾਸ਼ ਦੇ ਪੈਰ ਦੇ ਵਿੱਚ ਗੋਲੀ ਲੱਗੀ। ਕਈ ਮਾਮਲਿਆਂ ਦੇ ਵਿੱਚ ਹਰਿੰਦਰ ਸਿੰਘ ਜੋ ਕਿ ਵਾਂਟਡ ਸੀ। ਪੱਟੀ ਦੇ ਪਿੰਡ ਠੱਕਰਪੁਰਾ ਦੇ ਵਿੱਚ ਐਨਕਾਊਂਟਰ ਹੋਇਆ। ਮੁਲਜ਼ਮ ਹਰਿੰਦਰ ਸਿੰਘ ਖੇਮਕਰਨ ਪੈਟਰੋਲ ਪੰਪ ਤੇ ਫਾਇਰਿੰਗ, ਐਡਵੋਕੇਟ ਦੇ ਘਰ ਬਾਹਰ ਫਾਇਰਿੰਗ ਅਤੇ ਸਕੂਲ ਦੇ ਬਾਹਰ ਫਾਇਰਿੰਗ ਦੇ ਮਾਮਲਿਆਂ ਦੇ ਵਿੱਚ ਨਾਮਜ਼ਦ ਸੀ, ਜਿਸ ਦੀ ਕਿ ਲਗਾਤਾਰ ਪੁਲਿਸ ਨੂੰ ਤਲਾਸ਼ ਸੀ। ਇਹ ਸਾਰੀਆਂ ਹਾਲ ਫਿਲਹਾਲ ਦੀਆਂ ਹੀ ਘਟਨਾਵਾਂ ਨੇ ਤੇ ਆਖਰਕਾਰ tarn taran police ਨੇ ਵੱਡੀ ਕਾਰਵਾਈ ਕੀਤੀ। ਪੱਟੀ ਦੇ ਵਿੱਚ ਐਨਕਾਊਂਟਰ ਹੋਇਆ ਤੇ ਐਨਕਾਊਂਟਰ ਤੋਂ ਬਾਅਦ ਆਖਰਕਾਰ ਬਦਮਾਸ਼ ਹਰਿੰਦਰ ਸਿੰਘ ਨੂੰ ਕਾਬੂ ਕਰ ਲਿਆ ਗਿਆ।
ਸਾਰੀ ਵਾਰਦਾਤ ਹੋਈ ਸੀ, ਕਿਸ ਤਰੀਕੇ ਨਾਲ ਇਹ ਤੁਸੀਂ ਇਹਨਾਂ ਨੂੰ ਪੈਚਅਪ ਕੀਤਾ?
ਦੇਖੋ ਜੀ, ਖੂਫੀਆ ਸਾਨੂੰ ਇਨਫੋਰਮੇਸ਼ਨ ਸੀ ਕਿ ਪਿਛਲੇ ਕੁਝ ਦਿਨਾਂ 'ਚ ਜਿਹੜੀ ਤਿੰਨ ਵਾਰਦਾਤਾਂ ਜਿਹਦੇ ਦੋਸ਼ੀ ਨੂੰ ਆਪਾਂ ਲੱਭ ਰਹੇ ਹਾਂ, ਜਿਹੜੀ ਕਿ ਖੇਮਕਰਨ ਪੈਟਰੋਲ ਪੰਪ ਦੇ ਬਾਹਰ ਫਾਇਰਿੰਗ ਹੋਈ ਹੈ, ਦੂਸਰਾ ਐਡਵੋਕੇਟ ਦੇ ਘਰ ਬਾਹਰ ਜਿਹੜੀ ਫਾਇਰਿੰਗ ਹੋਈ ਹੈ ਤੇ ਤੀਸਰੀ ਜਿਹੜੀ ਕੁਝ ਦਿਨ ਪਹਿਲੇ ਸੇਂਟ ਕਬੀਰ ਕੋ- ਸੇਂਟ ਕਬੀਰ ਸਕੂਲ ਦੇ ਬਾਹਰ ਫਾਇਰਿੰਗ ਹੋਈ ਹੈ, ਕਿ ਇਹ ਤਿੰਨਾਂ ਦਾ ਜਿਹੜਾ ਦੋਸ਼ੀ ਹੈ ਉਹ ਸਰਹਾਲਾ ਮੰਡਾ ਤੋਂ ਪੱਟੀ ਦੀ ਤਰਫ ਆ ਰਿਹਾ ਹੈ।
ਜੀ,
ਤੇ ਇਸ ਇਨਫੋਰਮੇਸ਼ਨ ਦੇ ਆਧਾਰ ਤੇ ਜਦੋਂ ਆਪਾਂ ਇੱਥੋਂ ਦਾ ਨਾਕਾ ਅਲਰਟ ਕੀਤਾ ਤੇ ਜਿਸ ਤਰ੍ਹਾਂ ਹੀ ਦੋਸ਼ੀ ਨਾਕੇ ਤੱਕ ਪਹੁੰਚਿਆ ਤੇ ਦੋਸ਼ੀ ਨੇ ਨਾਕਾ ਤੇ ਪੁਲਿਸ ਪਾਰਟੀ ਦੇ ਕੇ ਤਾਬੜਤੋੜ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਸੈਲਫ ਡਿਫੈਂਸ ਵਿੱਚ ਪੰਜਾਬ ਪੁਲਿਸ ਦੇ ਜਿਹੜੇ ਆਪਣੇ ਉੱਥੇ ਮੁਲਾਜ਼ਮ ਸੀ ਉਹਨਾਂ ਨੇ ਵੀ ਫਾਇਰਿੰਗ ਕੀਤੀ, ਜਿਨ੍ਹਾਂ ਵਿੱਚੋਂ ਇੱਕ ਗੋਲੀ ਇਸ ਦੇ ਲੱਤ ਤੇ ਲੱਗੀ ਹੈ।
ਜੀ, ਜਿਹੜੀ ਜੇ ਆਪਾਂ ਦੋਸ਼ੀ ਦੀ ਗੱਲ ਕਰ ਲਈਏ ਤਾਂ ਸਰ ਕਿਹੜੀ ਗੈਂਗ ਨਾਲ ਸੰਬੰਧਿਤ ਹੈ ਔਰ ਕਿੰਨੇ ਮੁਕੱਦਮੇ ਉੱਥੇ ਦਰਜ ਨੇ, ਕੁਛ ਇਸ ਤਰੀਕੇ ਦੀ ਵਾਰਦਾਤ?
ਇਹ ਜਿਹੜਾ ਦੋਸ਼ੀ ਹੈਗਾ ਜੀ, ਇਹ ਪ੍ਰਭ ਦਾਸੂਵਾਲ ਗੈਂਗ ਦੇ ਨਾਲ ਸੰਬੰਧਿਤ ਹੈ ਤੇ ਇਹਦੇ ਉੱਪਰ ਪਿਛਲੇ ਸਾਲ ਦਾ ਇੱਕ ਪਰਚਾ ਦਰਜ ਹੋਇਆ ਹੈ।
ਜੀ। ਤੇ ਸਰ, ਵਾਰਦਾਤਾਂ ਜਿਹੜੀਆਂ ਸੀ ਮੋਸਟਲੀ ਪੱਟੀ ਦੇ ਵਿੱਚ ਏਰੀਏ 'ਚ ਹੋ ਰਹੀਆਂ ਸੀ ਲਗਾਤਾਰ, ਕੋਈ ਮੁਲਾਜ਼ਮ ਵਗੈਰਾ ਵੀ ਜ਼ਖਮੀ ਹੋਇਆ ਇਸ ਨੂੰ ਚੇਸ ਕਰਨ ਦੇ ਵਿੱਚ?
ਨਹੀਂ, ਮੁਲਾਜ਼ਮ ਤਾਂ ਕੋਈ ਜ਼ਖਮੀ ਨਹੀਂ ਹੋਇਆ।
ਜੀ
ਬਾਕੀ ਜਿਹੜਾ ਤੁਹਾਡਾ ਸਵਾਲ ਹੈ ਕਿ ਵਾਰਦਾਤਾਂ ਕਿੱਥੇ ਹੋਈਆਂ, ਜਿਹੜੀ ਮੈਂ ਤੁਹਾਨੂੰ ਤਿੰਨ ਵਾਰਦਾਤਾਂ ਦੱਸੀਆਂ, ਇਹ ਤਾਂ ਪੱਟੀ ਅਤੇ ਖੇਮਕਰਨ ਏਰੀਆ ਦੀ ਹੈ।
ਜੀ ਜੀ।
ਬਾਕੀ ਆਪਾਂ ਵੈਰੀਫਾਈ ਕਰਾਂਗੇ ਤਫਤੀਸ਼ ਦੇ ਦੌਰਾਨ।
ਰੁਖ ਕਰਾਂਗੇ ਅਗਲੀ ਵੱਡੀ ਖਬਰ ਦਾ। ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਭਾਰਤੀ ਕੌਂਸਲੇਟ ਤੇ ਹਮਲਾ ਕੀਤਾ ਗਿਆ। ਭਾਰਤੀ ਕੌਂਸਲੇਟ ਦੇ ਬੋਰਡ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਭਾਰਤੀ ਦੂਤਾਵਾਸ ਦੇ ਵਿੱਚ ਭੰਨਤੋੜ ਵੀ ਕੀਤੀ ਗਈ ਹੈ। ਭਾਰਤੀ ਕੌਂਸਲੇਟ ਦੀਆਂ ਕੰਧਾਂ ਤੇ ਭੜਕਾਊ ਨਾਅਰੇ ਲਿਖੇ ਗਏ। ਭਾਰਤੀ ਕੌਂਸਲੇਟ ਤੇ ਅਣਪਛਾਤੇ ਲੋਕਾਂ ਨੇ ਹਮਲਾ ਕਰ ਦਿੱਤਾ। ਕੌਂਸਲੇਟ ਬੋਰਡ ਤੇ ਲਾਲ ਸਿਆਹੀ ਸੁੱਟੀ ਗਈ ਹੈ। ਫਿਲਹਾਲ ਮੁਲਜ਼ਮਾਂ ਦੀ ਤਲਾਸ਼ ਲਗਾਤਾਰ ਕੀਤੀ ਜਾ ਰਹੀ ਹੈ। ਭਾਰਤ ਨੇ ਗੰਭੀਰਤਾ ਦੇ ਨਾਲ ਇਹ ਮੁੱਦਾ ਚੁੱਕਿਆ ਹੈ। ਆਸਟ੍ਰੇਲੀਆਈ ਅਧਿਕਾਰੀਆਂ ਤੋਂ ਸਖਤ ਕਾਰਵਾਈ ਦੀ ਮੰਗ ਵੀ ਕੀਤੀ ਗਈ ਹੈ। ਤੁਹਾਨੂੰ ਅਸੀਂ ਤਸਵੀਰਾਂ ਵੀ ਵਿਖਾ ਰਹੇ ਹਾਂ, ਜਿੱਥੇ ਕਿ ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਭਾਰਤੀ ਕੌਂਸਲੇਟ ਤੇ ਇਹ ਹਮਲਾ ਕੀਤਾ ਜਾਂਦਾ ਹੈ। ਭਾਰਤੀ ਕੌਂਸਲੇਟ ਦੇ ਬੋਰਡ ਨੂੰ ਨਿਸ਼ਾਨਾ ਬਣਾਇਆ ਗਿਆ। ਭਾਰਤੀ ਦੂਤਾਵਾਸ ਦੇ ਵਿੱਚ ਵੀ ਭੰਨਤੋੜ ਕੀਤੀ ਗਈ। ਕੰਧਾਂ ਤੇ ਭੜਕਾਊ ਨਾਅਰੇ ਲਿਖੇ ਜਾਂਦੇ ਨੇ। ਅਣਪਛਾਤੇ ਲੋਕਾਂ ਦੇ ਵੱਲੋਂ ਦਰਅਸਲ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੌਂਸਲੇਟ ਬੋਰਡ ਤੇ ਵੀ ਲਾਲ ਸਿਆਹੀ ਸੁੱਟੀ ਗਈ ਹੈ। ਉਸ ਜਗ੍ਹਾ ਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਵਿਖਾ ਰਹੇ ਹਾਂ। ਫਿਲਹਾਲ ਮੁਲਜ਼ਮਾਂ ਦੀ ਲਗਾਤਾਰ ਤਲਾਸ਼ ਕੀਤੀ ਜਾ ਰਹੀ ਹੈ। ਤਾਂ ਭਾਰਤ ਨੇ ਗੰਭੀਰਤਾ ਦੇ ਨਾਲ ਆਸਟ੍ਰੇਲੀਆ ਦੇ ਅੱਗੇ ਮੁੱਦਾ ਚੁੱਕਿਆ। ਆਸਟ੍ਰੇਲੀਆਈ ਅਧਿਕਾਰੀਆਂ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਤਾਂ ਆਸਟ੍ਰੇਲੀਆ ਦੇ ਮੈਲਬੌਰਨ ਦੇ ਵਿੱਚ ਭਾਰਤੀ ਕੌਂਸਲੇਟ ਤੇ ਹਮਲਾ ਕੀਤਾ ਗਿਆ। ਭਾਰਤੀ ਕੌਂਸਲੇਟ ਦੇ ਬੋਰਡ ਨੂੰ ਨਿਸ਼ਾਨਾ ਬਣਾਇਆ ਗਿਆ। ਭਾਰਤੀ ਦੂਤਾਵਾਸ ਦੇ ਵਿੱਚ ਭੰਨਤੋੜ ਕੀਤੀ ਗਈ, ਜਿੱਥੇ ਕਿ ਕੰਧਾਂ ਤੇ ਭੜਕਾਊ ਨਾਅਰੇ ਵੀ ਲਿਖੇ ਗਏ ਨੇ।